ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮੰਦਭਾਗੀ ਘਟਨਾ ਵਾਪਰੀ ਆ ਪਿੰਡ ਟਾਂਗਰਾ ਦੇ ਵਿੱਚ, ਜੋ ਕਿ ਸਾਡੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਸੀ ਪਿੰਡ ਕੋਟਲਾ ਦੇ, ਔਰ ਉੱਥੇ ਲਾਗੇ ਤੋਂ ਇੱਕ ਬੀਬੀ ਆਈ, ਦੋ ਚਾਰ ਹੋਰ ਬੰਦੇ ਗੁੰਡੇ ਲੈ ਕੇ ਆਏ। ਖੜੇ- ਟਾਂਗਰੇ ਪਿੰਡ ਦੇ ਵਿੱਚ ਰਿਹਾਇਸ਼ ਉਹਨਾਂ ਦੀ, ਰਿਹਾਇਸ਼ ਦੇ ਵਿੱਚ ਆ ਕੇ ਇੰਨਾ ਕਿ ਜ਼ਿਆਦਾ ਬਾਬਾ ਜੀ ਨੂੰ ਜਲੀਲ ਕੀਤਾ। ਉਹਨਾਂ ਦੀ ਵਾਈਫ ਦੱਸ ਰਹੀ ਸੀ ਕਿ ਉਹਨਾਂ ਦੇ ਕੇਸ ਪੁੱਟੇ ਗਏ ਔਰ ਉਹਨਾਂ ਦੀ ਦਸਤਾਰ ਜਿਹੜੀ ਆ ਉਹ ਪੈਰਾਂ ਦੇ ਵਿੱਚ ਰੋਲੀ, ਉਹਨਾਂ ਦੇ ਕਕਾਰ ਲਾਏ, ਔਰ ਇਹ ਬੇਅਦਬੀ ਨੂੰ ਨਾ ਸਹਾਰਦੇ ਹੋਏ ਉਹਨਾਂ ਨੇ ਰਾਤੀ ਟਾਂਗਰਾ ਚੌਂਕੀ ਦੇ ਵਿੱਚ, ਰੇਲਵੇ ਸਟੇਸ਼ਨ ਤੇ, ਟਾਂਗਰਾ ਚੌਂਕੀ 'ਚ ਪੈਂਦਾ ਰੇਲਵੇ ਸਟੇਸ਼ਨ, ਉੱਥੇ ਉਹਨਾਂ ਨੇ ਖੁਦਕੁਸ਼ੀ ਕਰ ਲਈ। ਸੋ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਹੈਰਾਨੀ ਆ ਕਿ ਗੁਰਦੁਆਰੇ ਦਾ ਗ੍ਰੰਥੀ ਸਿੰਘ ਜਿਹੜਾ ਹੁੰਦਾ ਵਾ, ਉਹ ਇਲਾਕੇ ਦੇ ਮੋਹਤਬਾਰਾਂ ਨਾਲੋਂ ਵੀ ਤਾਂ ਰੁਤਬਾ ਰੱਖਣ ਵਾਲਾ ਹੁੰਦਾ ਵਾ। ਅੱਜ ਅਸੀਂ ਗ੍ਰੰਥੀ ਸਿੰਘਾਂ ਨੂੰ ਇੰਨਾ ਕੁ ਜ਼ਿਆਦਾ ਇਗਨੋਰ ਕਰ ਰਹੇ ਆ ਕਿ ਕੱਲ ਦਾ ਗ੍ਰੰਥੀ ਸਿੰਘ ਚੜ੍ਹਾਈ ਕੀਤਾ ਵਾ, ਇਸ ਇਲਾਕੇ ਦਾ ਮੇਨ ਐਮਐਲਏ ਡੈਨੀ ਕਹਿੰਦੇ ਜਿਹਨੂੰ, ਉਹਨਾਂ ਨੇ ਇੱਕ ਵਾਰੀ ਵੀ ਜਿਹੜਾ ਪਰਿਵਾਰ ਦੇ ਨਾਲ ਸੰਪਰਕ ਨਹੀਂ ਜੋੜਿਆ, ਨਾ ਉਹ ਪਰਿਵਾਰ ਦੇ ਨਾਲ ਹਮਦਰਦੀ ਕਰਨ ਆਏ, ਨਾ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ ਆਇਆ, ਨਾ ਇਸ ਹਲਕੇ ਦਾ ਕੋਈ ਮੈਂਬਰ ਜਿਹੜਾ ਉਹ ਆਇਆ। ਕੀ ਅੱਜ ਇਹਨਾਂ ਨੂੰ ਵੋਟਾਂ ਜ਼ਿਆਦੀਆਂ ਜ਼ਰੂਰੀ ਹੋ ਗਈਆਂ ਕਿ ਇੱਕ ਜਿਹੜਾ ਇਲਾਕੇ ਦਾ ਗ੍ਰੰਥੀ ਸਿੰਘ ਚੜ੍ਹਾਈ ਕੀਤਾ ਉਹ ਜ਼ਰੂਰੀ ਹੋ? ਇਹ ਕਿਸ ਹੱਦ ਤੱਕ ਜਿਹੜੇ ਸਾਡੇ ਲੀਡਰ ਆ ਗਿਰ ਚੁੱਕੇ ਨੇ। ਹੁਣ ਬੜੀ ਮਸ਼ੱਕਤ ਦੇ ਨਾਲ ਅਸੀਂ ਜਿਹੜਾ ਵਾ ਕਾਰਵਾਈ ਕਰਵਾਈ, ਕਾਰਵਾਈ ਵੀ ਕਾ- ਪੁਲਿਸ ਕਰਕੇ ਰਾਜੀ ਨਹੀਂ ਹੈਗੀ। ਫਿਰ ਸੰਗਤਾਂ ਨੇ, ਇਲਾਕੇ ਦੀਆਂ ਨੇ ਸਹਿਯੋਗ ਦਿੱਤਾ ਔਰ ਸੰਗਤਾਂ ਅਜੇ ਤੱਕ ਜਿਹੜੀਆਂ ਵਿਰਲਾਪ ਕਰ ਰਹੀਆਂ ਕਿ ਐਡਾ ਜ਼ਿਆਦਾ ਚੰਗਾ ਗ੍ਰੰਥੀ ਸਿੰਘ ਜਿਹੜਾ ਵਾ ਉਹ ਲੱਭਣਾ ਬਹੁਤ ਮੁਸ਼ਕਲ ਆ। ਅੱਜ ਤੁਹਾਨੂੰ ਪਤਾ ਇਸ ਗੱਲ ਦਾ ਕਿ ਕੋਈ ਗ੍ਰੰਥੀ ਸਿੰਘ ਬਣ ਕੇ ਰਾਜੀ ਨਹੀਂ ਹੈਗਾ। ਹਰ ਇੱਕ ਕਮੇਟੀ ਵੀ, ਕਮੇਟੀਆਂ ਵੀ ਸਾਡੇ ਗ੍ਰੰਥੀ ਸਿੰਘਾਂ ਨੂੰ ਇਗਨੋਰ ਕਰ ਰਹੀਆਂ। ਔਰ ਆ ਤਾਜ਼ਾ ਘਟਨਾ ਤੁਹਾਡੇ ਸਾਹਮਣੇ ਆ ਕਿ ਇੱਕ ਗ੍ਰੰਥੀ ਸਿੰਘ ਨੂੰ, ਚੰਗੇ ਭਲੇ ਗ੍ਰੰਥੀ ਸਿੰਘ ਨੂੰ, ਔਰ ਕਥਾ ਕਰਦਾ, ਕੀਰਤਨ ਬੱਚਿਆਂ ਨੂੰ ਸਿਖਾਉਂਦਾ, ਤੇ ਐਲੀਗੇਸ਼ਨ ਕੀ ਲਾਇਆ ਉਹਦੇ ਤੇ? ਉਹ ਕਿੱਡੀ ਘਟੀਆ ਸੋਚ ਦੇ ਬੰਦੇ ਹੋਣਗੇ ਜਿਨ੍ਹਾਂ ਨੇ ਇੱਕ ਦੋ ਤਿੰਨ ਚਾਰ ਸਾਲ ਦੀ ਬੱਚੀ ਦਾ ਐਲੀਗੇਸ਼ਨ ਲਾਇਆ ਕਿ ਉਹਨੂੰ ਅਸ਼ਲੀਲ ਜਿਹੜੀਆਂ ਫਿਲਮਾਂ ਬਾਬਾ ਜਿਹੜਾ ਵਿਖਾ ਰਿਹਾ ਸੀ। ਕਿੱਡੀ ਮਾੜੀ ਸੋਚ ਦੇ ਬੰਦਿਆਂ ਨੇ ਇੱਕ ਆਪਣੀ ਰੰਜਿਸ਼ ਕੱਢਣ ਦਾ ਕਰਕੇ ਇੱਕ ਛੋਟੀ ਬੱਚੀ ਦਾ ਵੀ ਨਹੀਂ ਸੋਚਿਆ ਵੀ ਅਸੀਂ ਉਹਨੂੰ ਬਦਨਾਮ ਕਰਨ ਲੱਗੇ ਆ, ਤੇ ਉਹਦੇ ਤੇ ਬਾਬਾ ਜੀ ਤੇ ਇਲਜ਼ਾਮ ਲਾਇਆ। ਔਰ ਬਾਬਾ ਜੀ, ਜਿਹੜਾ ਚੰਗਾ ਬੰਦਾ ਹੁੰਦਾ ਵਾ ਨਾ, ਉਹ ਕਦੀ ਵੀ ਇਹੋ ਜਿਹੀਆਂ ਗੱਲਾਂ ਨਹੀਂ ਸਹਾਰਦਾ, ਔਰ ਨਾ ਸਹਾਰਦੇ ਹੋਏ ਰਾਤੀ ਉਹਨਾਂ ਨੇ ਖੁਦਕੁਸ਼ੀ ਕਰ ਲਈ ਆ। ਔਰ ਬੜੀ ਮਾੜੀ ਗੱਲ ਆ ਇਲਾਕੇ ਦੇ ਮੋਹਤਬਰ ਬੰਦਿਆਂ ਵਾਸਤੇ ਕਿ ਕੋਈ ਵੀ ਪਰਿਵਾਰਕ ਮੈਂਬਰਾਂ ਦੇ ਨਾਲ ਹਮਦਰਦੀ ਕਰਨ ਵਾਸਤੇ ਵੀ ਨਹੀਂ ਪੁੱਜਾ। ਔਰ ਦੂਸਰੀ ਗੱਲ ਮੇਨ, ਜੇ ਕਾਰਵਾਈ ਪੁਲਿਸ ਨੇ ਵਧੀਆ ਤਰੀਕੇ ਦੇ ਨਾਲ ਇਹਨਾਂ ਦੇ ਗ੍ਰਿਫਤਾਰ ਨਾ ਕੀਤਾ, ਕਾਰਵਾਈ ਨਾ ਕੀਤੀ, ਤੇ ਸਾਰੀ ਸੰਗਤ ਜਿਸ ਤਰ੍ਹਾਂ ਹੀ ਅੱਜ ਇਕੱਠੇ ਹੋਏ ਹੋਏ ਆ, ਇਸੇ ਤਰ੍ਹਾਂ ਹੀ ਫੇਰ ਵੀ ਇਕੱਠੇ ਹੋਣਾ ਜਾਣਦੇ ਆ। ਸੋ ਮੈਂ ਸਰਕਾਰ ਦੇ ਕੋਲੋਂ ਇਹ ਮੰਗ ਕਰਦਾ ਵਾਂ ਕਿ ਗ੍ਰੰਥੀ ਸਿੰਘ ਬਾਬੇ ਦੀ ਸ਼ਹਾਦਤ ਨੂੰ, ਸ਼ਹਾਦਤ ਹੀ ਆ ਉਹਨਾਂ ਦੀ, ਚੜ੍ਹਾਈ ਕੀਤੇ ਨੇ ਉਹ, ਉਹਨਾਂ ਦੀ ਮੌਤ ਨੂੰ ਮੁੱਖ ਰੱਖਦਿਆਂ ਹੋਇਆਂ ਦੋਸ਼ੀਆਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇ, ਨਹੀਂ ਤੇ ਇਸੇ ਤਰ੍ਹਾਂ ਹੀ ਫੇਰ ਜਿਹੜਾ ਵਾ ਇਹ ਤੇ ਘੱਟ ਸੰਗਤ ਆਈ ਆ, ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਸੰਗਤ ਆ ਉਹ ਸੰਘਰਸ਼ ਕਰਨ ਨੂੰ ਵੀ ਜਿਹੜੀ ਆ ਉਹ ਤਿਆਰ ਆ, ਕਿਉਂਕਿ ਜੇ ਅੱਜ ਆਪਾਂ ਆਪਣੇ ਗ੍ਰੰਥੀ ਸਿੰਘਾਂ ਦੇ ਨਾਲ ਨਹੀਂ ਖੜਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਹ ਗ੍ਰੰਥੀ ਸਿੰਘ ਬਣਨ ਵਾਲੇ ਕੋਈ ਸੋਚੂਗਾ ਨਹੀਂ। ਸੋ ਇੱਕ ਹੋਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਡਿਊਟੀ ਕਰ ਰਹੇ ਸੀ ਨਾ, ਉੱਥੋਂ ਦੀ ਸੰਗਤ ਜ਼ਰੂਰ ਆਈ ਆ, ਪਰ ਪ੍ਰਬੰਧਕ ਕਮੇਟੀ ਦਾ ਕੋਈ ਮੈਂਬਰ ਨਹੀਂ ਆਇਆ।
ਉੱਥੋਂ ਦੀ ਸੰਗਤ ਆਈ,
ਦੱਸੋ ਅਸੀਂ ਇੰਨਾ ਕੀ ਕਦਰ ਕਰਦੇ ਆ ਆਪਣੇ ਗ੍ਰੰਥੀ ਸਿੰਘਾਂ ਦੀ? ਕਿੱਡੀ ਸ਼ਰਮ ਵਾਲੀ ਗੱਲ ਆ। ਗੋਲਕਾਂ ਖੋਲਣ ਲੱਗੇ ਤਾਂ ਅਸੀਂ ਬੜੇ ਇਕੱਠੇ ਹੋ ਕੇ ਆ ਜਾਂਦੇ ਆ। ਕਿੰਨਾ ਕੁ ਕਦਰ ਕਰ ਰਹੇ ਆ ਅੱਜ ਅਸੀਂ ਆਪਣੇ ਗ੍ਰੰਥੀ ਸਿੰਘਾਂ ਦਾ? ਸੋ ਮੈਂ ਸਰਕਾਰ ਨੂੰ ਅਪੀਲ ਕਰਦਾ ਹਾਂ, ਔਰ ਮੈਨੂੰ ਉਹਨਾਂ ਬੰਦਿਆਂ ਤੇ ਬਹੁਤ ਜ਼ਿਆਦਾ ਸ਼ਰਮ ਆ ਰਹੀ ਆ ਜਿਹੜੇ ਹਲਕੇ ਦੇ ਐਮਐਲਏ, ਹਲਕੇ ਦੇ ਹੋਰ ਮੋਹਤਬਾਰ ਸ਼੍ਰੋਮਣੀ ਕਮੇਟੀ ਦੇ ਅਕਾਲ ਤਖਤ ਦੇ ਉੱਤੇ, ਕਿ ਕਿੱਡੀ ਸ਼ਰਮ ਵਾਲੀ ਗੱਲ ਆ, ਉਹ ਇੱਕ ਗ੍ਰੰਥੀ ਸਿੰਘ ਚੜ੍ਹਾਈ ਕੀਤਾ ਹੋਵੇ ਦੁਖੀ ਹੋ ਕੇ ਤੇ ਉਹ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਵੀ ਜਿਹੜੇ ਆ ਨਾ ਪਹੁੰਚਣ। ਸੋ ਸਰਕਾਰ ਦੇ ਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਸਬਰ ਨੂੰ ਜਿਹੜਾ ਇਦਾਂ ਹੀ ਬੱਝਾ ਰਹਿਣ ਦਿਓ ਤੇ ਦੋਸ਼ੀਆਂ ਦੇ ਬਣਦੀ ਕਾਰਵਾਈ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਪੀਸ ਪੀਸ ਹੋਏ ਕੀ ਪਕਾਉਣਾ।
ਮੇਰਾ ਸਰਵਣ ਬੱਚਾ, ਉਹ ਮੈਨੂੰ ਮਾਰ ਦੇ ਓਏ ਰੱਬਾ, ਉਹ ਮੈਨੂੰ ਮੌਤ ਦੇ ਦੇ, ਮੇਰਾ ਬੱਚੀ ਨੂੰ ਨਾ ਆਵੇ।
ਬਾਬਾ ਜੀ ਦੇ ਇਹ ਵੱਡਾ ਬੇਟਾ ਹੈ ਜੀ, ਇਹ ਛੋਟਾ ਬੇਟਾ, ਤੇ ਇਹ ਉਹਨਾਂ ਦੀ ਵਾਈਫ ਹੈ, ਇਹ ਬੇਟੀ ਹੈ। ਵੇਖੋ ਅੱਜ ਉਹ ਉਹਨਾਂ ਦੀ ਡੈਥ ਹੋ ਗਈ ਆ, ਕੌਣ ਜ਼ਿੰਮੇਵਾਰ ਆ?
ਓ ਮੇਰਿਆ ਬੱਚਾ,
ਕਦੀ ਵੀ ਕੋਈ ਸ਼੍ਰੋਮਣੀ ਕਮੇਟੀ ਨੇ, ਕਦੀ ਵੀ ਕੋਈ ਅਕਾਲ ਤਖਤ ਦੇ ਜਥੇਦਾਰ ਨੇ ਇਹ ਮੂੰਹ ਚੁੱਕ ਕੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੋਟਾਂ ਮੰਗਣ ਆਉਂਦੇ ਆ। ਅੱਜ ਇਹਨਾਂ ਦੇ ਬੱਚਿਆਂ ਦੀ ਜੇ ਅੱਜ ਉਹ ਸੰਸਕਾਰ ਤੇ ਹੀ ਨਹੀਂ ਪਹੁੰਚੇ ਇੱਥੇ, ਤੇ ਕੋਈ ਇਹਨਾਂ ਦੀ ਸਾਰ ਲਊਗਾ? ਤੇ ਕੌਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਗ੍ਰੰਥੀ ਸਿੰਘ ਬਣੂਗਾ? ਜੇ ਅੱਜ ਆਪਾਂ ਧਾਰਮਿਕ ਬੰਦਿਆਂ ਨੂੰ, ਇੰਨੇ ਪੜ੍ਹੇ ਲਿਖੇ ਵਿਦਵਾਨ ਸੀ ਉਹ ਬਾਬਾ ਜੀ, ਤੇ ਅੱਜ ਇਹਨਾਂ ਨੇ ਮੋਹਤਬਾਰਾਂ ਨੇ ਇਗਨੋਰ ਕੀਤਾ, ਅਕਾਲ ਤਖਤ ਨੇ ਵੀ ਕੀਤਾ, ਕੌਣ ਇਹਨਾਂ ਬੱਚਿਆਂ ਦੀ ਸਾਰ ਲਊਗਾ? ਇਹ ਉਹਨਾਂ ਦੇ ਮਾਤਾ ਜੀ ਆ। ਸੋ ਸਾਨੂੰ ਕੋਈ ਇਹ ਨਹੀਂ ਹੈਗਾ ਵੀ ਇਹਨਾਂ ਨੂੰ ਪੈਸਿਆਂ ਦੀ ਲੋੜ ਆ। ਇਹਨਾਂ ਦੀ ਇਹੀ ਮੰਗ ਆ ਕਿ ਬਣ ਦੋਸ਼ੀਆਂ ਦੇ ਬਣਦੀ ਕਾਰਵਾਈ ਹੋਵੇ ਔਰ ਉਹਨਾਂ ਨੂੰ ਕੀਤੇ ਦੀ ਜਿਹੜੀ ਸਜ਼ਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹ ਤੇਰੀ ਮਾਂ ਆਈ ਓਏ ਮੇਰਾ ਬੱਚਾ।